ਹਾਂਜੀ ਰਾਮਪੁਰਾ ਸ਼ਹਿਰ ਵਾਲਿਓ, ਕੀ ਹਾਲ ਚਾਲ ਆ? ਅੱਜ ਆਪਾਂ ਖੜੇ ਆ ਰਾਮਪੁਰੇ ਚ ਮੇਨ ਚੌਂਕ ਦੇ ਵਿੱਚ। ਬਾਈ ਇੱਥੇ ਇੱਕ ਹਰਜੀ ਮੋਬਾਈਲ ਵਾਲੇ ਦੁਕਾਨ ਆ ਯਾਰ, ਬਾਈ ਇੰਨੀਆਂ ਸੇਲਾਂ ਰੱਖੀ ਰੱਖੀਆਂ ਇਹਨਾਂ ਨੇ, ਕੀ ਦੱਸਾਂ ਹੁਣ ਤੁਹਾਨੂੰ। ਆਇਓ ਹੁਣ ਬਸ ਤੁਹਾਨੂੰ ਲੈ ਕੇ ਚੱਲਦੇ ਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੋਰ ਜੀ?
ਬਾਈ ਯਾਰ ਕੀ ਸੇਲਾਂ ਲਾ ਰੱਖੀਆਂ ਯਾਰ ਆਪਾਂ ਨੇ ਬਾਈ ਨਾ?
ਆਪਣੇ ਆਫਰਾਂ ਹੀ ਬਹੁਤ ਲਾਈਆਂ ਹੋਈਆਂ ਵੀਰੇ। ਆਪਾਂ ਤਾਂ ਐ ਲਾ ਲਓ ਇੱਕ ਮਹੀਨਾ ਹੋ ਗਿਆ ਸੀ ਆਪਾਂ ਨੂੰ ਅਸੈਸਰੀ ਦੀਆਂ ਸੇਲਾਂ ਲਾਈ ਜਾਂਦੇ ਨੂੰ।
ਅੱਛਾ,
ਹੁਣ ਆਫਰ ਆਪਾਂ ਮੋਬਾਈਲਾਂ ਤੇ ਪਹਿਲਾਂ ਵੀ ਲੱਗੀਆਂ ਹੋਈਆਂ ਸੀ, ਹੁਣ ਸਾਰੇ ਮੋਬਾਈਲਾਂ ਤੇ ਹੀ ਕਰਤੀਆਂ।
ਉਹ ਸਾਰਿਆਂ ਦੇ?
ਸਾਰਿਆਂ ਦੇ ਟੋਟਲ ਜਿੰਨੀ ਮੋਬਾਈਲ ਲੈਣ ਦੇ, ਵੈਸੇ ਜਿੰਨੀ ਮੋਬਾਈਲ ਲੈਣ ਦੀ ਅਸੈਸਰੀ ਆਉਂਦੀ ਹੈ ਆਪਣੇ ਕੋਲੇ, ਸਾਰੀਆਂ ਤੇ ਟੋਟਲੀ ਸੇਲਾਂ ਵੀਰੇ, ਆਫਰ ਹੀ ਆਫਰ ਹੈ ਸਾਰਿਆਂ ਦੇ। ਜਿੰਨੀ ਮੋਬਾਈਲ ਦੀ ਅਸੈਸਰੀ ਆਉਂਦੀ ਹੈ, ਜਿੰਨੀ ਰਿਪੇਅਰ ਹੁੰਦੀ ਹੈ, ਹਰ ਇੱਕ ਆਈਟਮ ਤੇ ਕੁਝ ਕੁੱਲ ਚੀਜ਼ ਤੇ ਆਫਰ ਹੈਗੀ, ਕੁੱਲ ਚੀਜ਼ ਤੇ ਆਫਰ। ਜਿਵੇਂ ਹੁਣ ਇੱਧਰ ਆ ਜਾਓ, ਆਹ ਚੀਜ਼ ਦੇਖੋ ਜੀ, ਵਾਈ ਉੱਨੀ ਸੈੱਟ ਆਪਣੀ ਪਹਿਲਾਂ ਹੀ ਆਫਰ ਲੱਗੀ ਵੀ ਸੀ ਇਹ ਤੇ ਬਾਈ ਜੀ।
ਹਾਂਜੀ ਹਾਂਜੀ।
ਇਹ ਐ ਲਾ ਲਓ ਵੀ ਅੱਠ ਹਜ਼ਾਰ ਰੁਪਏ ਰੇਟ ਹੈ, ਸਿਰਫ ਚੁਹੱਤਰ ਸੌ ਰੁਪਏ ਦਾ ਆਪਣੇ ਕੋਲ ਹੀ ਮਿਲੂ ਰੇਟ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਰੇਟ ਨਹੀਂ ਬਹੁਤ ਉੱਚੇ ਉੱਚੇ ਵਿਕੀ ਜਾਂਦੇ ਇਹ ਮਾਡਲ।
ਕੀ ਬਾਤ ਹੈ ਜੀ।
ਦੁਬਾਰਾ ਨੋਟ ਕਰ ਲਿਓ, ਅੱਠ ਹਜ਼ਾਰ ਰੁਪਏ ਦਾ ਵਿਕਦਾ ਬਾਈ ਜੀ ਮਾਡਲ, ਆਪਣੇ ਕੋਲ ਚੁਹੱਤਰ ਸੌ ਰੁਪਏ ਦਾ ਮਿਲੂਗਾ। ਆਹ ਚੈੱਕ ਕਰੋ ਜੀ।
ਬਾਈ ਯਾਰ ਚੁਹੱਤਰ ਸੌ ਰੁਪਏ ਚ ਲੈ ਐਡਾ ਵਧੀਆ ਫੋਨ ਕੌਣ ਦਿੰਦਾ ਯਾਰ ਅੱਜ ਦੇ ਜ਼ਮਾਨੇ 'ਚ। ਹੋਰ ਬਾਈ ਹੋਰ ਕੀ ਕੁਛ ਆਪਣੇ ਕੋਲ
ਹੋਰ ਅੱਗੇ ਆ ਜਾਓ।
ਇਹ ਮਤਲਬ ਕਿ ਇਹ Vivo company ਦਾ ਸਭ ਤੋਂ ਸਸਤਾ ਫੋਨ ਹੈ ਇਹ।
ਇੱਕ ਗੱਲ ਬਾਈ ਮੈਂ ਹੋਰ ਦੱਸ ਦਿੰਦਾ, ਜਿੰਨੇ ਅਸੀਂ ਫੋਨ ਦਿਖਾਵਾਂਗੇ ਸਾਰੇ ਫਰੈਸ਼ ਹੋਣਗੇ, ਡਿਸਟ੍ਰੀਬਿਊਟਰ ਦੇ ਹੋਣਗੇ, ਬਿਨਾ ਬਿੱਲ ਤੋਂ ਕੋਈ ਮਾਲ ਨਹੀਂ ਮਿਲੂਗਾ ਸਾਡੇ ਕੋਲੇ। ਸਾਰਾ ਜੀਐਸਟੀ ਬਿੱਲ ਨਾਲ ਮਾਲ ਮਿਲੂਗਾ, ਕੋਈ ਵੀ ਮਾਲ ਬਿਨਾ ਬਿੱਲ ਤੋਂ ਨਹੀਂ ਮਿਲੂਗਾ। ਇਹ ਵੀ ਗੱਲ ਨਾਲ ਹੈ ਕਿਉਂਕਿ ਮੇਨ, ਹਾਂ ਸਾਰਾ ਜੀਐਸਟੀ ਬਿੱਲ, ਕਿਉਂਕਿ ਬਿਨਾ ਜੀਐਸਟੀ ਬਿੱਲ ਤੋਂ ਮਿਲੀ ਜਾਂਦੇ ਮਾਲ।
ਬਿੱਲ ਦੇ ਨਾਲ?
ਦੂਜਾ ਨੰਬਰ ਜਿਹੜੀ ਗੱਲ ਹੈ ਨਾ ਜੀ, ਆਨਲਾਈਨ ਦਾ ਮਾਲ ਬਹੁਤ ਵਿਕੀ ਜਾਂਦਾ ਹੈਗਾ, ਆਪਣੇ ਕੋਲ ਸਾਰਾ ਫਰੈਸ਼ ਸਟਾਕ ਮਿਲੂਗਾ ਜਿਹੜਾ ਮਰਜ਼ੀ, ਤੇ ਨਾਲੇ ਆਨਲਾਈਨ ਨਾਲੋਂ ਵੀ ਰੇਟ ਘੱਟ, ਬਾਜ਼ਾਰ ਨਾਲੋਂ ਵੀ ਰੇਟ ਘੱਟ। ਜਿਹੜਾ ਮਰਜ਼ੀ ਮਾਡਲ ਲਿਓ, ਜਿਹੜਾ ਮਰਜ਼ੀ ਦਾ ਰੇਟ ਪੁੱਛ ਲਓ ਸਾਡੇ ਤੋਂ, ਪੱਕਾ ਜੀਐਸਟੀ ਬਿੱਲ।
ਨਾਲੇ ਪੱਕਾ ਜੀਐਸਟੀ ਬਿੱਲ।
ਹੁਣ ਜਿਵੇਂ ਆ ਵਾਈ ਉੱਨੀ ਫਾਈਵ ਜੀ ਮਾਡਲ ਆਉਂਦਾ ਹੈਗਾ, ਇਹਦਾ ਗਿਆਰਾਂ ਹਜ਼ਾਰ ਰੁਪਏ ਰੇਟ ਹੈ, ਐਮਓਪੀ ਹੈ, ਡੀਪੀ ਸਾਢੇ ਦਸ ਹਜ਼ਾਰ ਹੈ, ਇਦੋਂ ਘੱਟ ਵਿਕਦਾ ਨਹੀਂ।
ਠੀਕ ਹੈ ਜੀ।
ਆਪਣੇ ਕੋਲੇ ਸਤਾਨਵੇਂ ਸੌ ਰੁਪਏ ਦਾ ਫਾਈਵ ਜੀ ਮਾਡਲ, ਨਾਲੇ Vivo ਦਾ, ਚੈੱਕ ਕਰ ਲਓ, ਮਾਡਲ ਬਹੁਤ ਸ਼ਾਨਦਾਰ ਹੈਗਾ।
ਤਾਂ ਰਾਮਪੁਰੇ ਵਾਲਿਓ ਦੇਖ ਲਓ ਭਾਈ, ਸਭ ਤੋਂ ਸਸਤੀਆਂ ਸੇਲਾਂ ਲਾਤੀਆਂ ਆਪਣੇ ਹਰਜੀਤ ਟਰੇਡਿੰਗ ਕੰਪਨੀ ਨੇ, ਮੇਨ ਭਗਤ ਸਿੰਘ ਚੌਂਕ।
ਹਾਂ ਬਾਈ ਯਾਰ ਆ ਕੇ ਛੇਤੀ ਛੇਤੀ ਵਿਜ਼ਿਟ ਕਰੋ। ਤੇ ਹੋਰ ਬਾਈ ਹੋਰ ਕੀ ਕੁਛ ਆ?
ਹੋਰ ਅੱਗੇ ਆ ਜਾਓ, ਇਹਦਾ ਮਾਡਲ ਹੀ ਆਪਾਂ Vivo ਦੇ ਸਾਰੇ ਪਹਿਲਾਂ ਮਾਡਲ ਦਿਖਾਵਾਂਗੇ, ਫਿਰ Oppo ਦੇ, ਫਿਰ Samsung ਦੇ, ਨਾਲ ਰੇਟ ਦਵਾਂਗੇ ਬਾਈ ਜੀ। ਵੀ ਇਹ ਗੱਲ ਨਹੀਂ ਹੈਗੀ ਕਿਸੇ ਨੂੰ ਆਪਾਂ ਰੇਟ ਨਹੀਂ ਦਿੰਦੇ। ਵਾਈ ਉਨੱਤੀ ਮਾਡਲ ਜਿਹੜਾ ਫਾਈਵ ਜੀ ਮਾਡਲ ਆਉਂਦਾ, ਇਹਦਾ ਸਾਢੇ ਚੌਦਾਂ ਹਜ਼ਾਰ ਰੇਟ ਹੈ ਇਹਦਾ, ਆਪਣੀ ਦੁਕਾਨ ਦਾ ਰੇਟ ਤੇਰਾਂ ਹਜ਼ਾਰ ਇੱਕ ਸੌ ਰੁਪਿਆ।
ਲੈ
ਫਾਈਵ ਜੀ ਮਾਡਲ ਚੈੱਕ ਕਰਾਓ ਜੀ ਇਹ ਵੀ ਫਾਈਵ ਜੀ ਮਾਡਲ ਵਾਈ ਉਨੱਤੀ।
ਫਾਈਵ ਜੀ ਮਾਡਲ ਆ। ਗੱਪ ਗੱਪ ਨਾ ਮਾਰੀ ਬਾਈ, ਬਾਅਦ ਚ ਲੋਕ ਆ ਜਾਣ।
ਗੱਪ ਗੁੱਪ ਕੋਈ ਨਹੀਂ ਬਾਈ ਜੀ, ਨਾ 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 ਜਿੰਨੇ ਰੇਟ ਦਿੱਤੇ ਬਾਈ ਇਹ ਨਹੀਂ। ਪਹਿਲਾਂ ਵੀਡੀਓ 'ਚ ਕੀ ਹੋਇਆ ਬਾਈ, ਕਿਸੇ ਨੇ ਰੇਟ ਪਾਤਾ ਮੰਨ ਲਓ ਗਿਆਰਾਂ ਸੌ ਰੁਪਿਆ ਸਾਡੀ ਵੀਡੀਓ ਦੇਖ ਕੇ, ਅਗਲੇ ਦਿਨ ਹੀ ਬਾਰਾਂ ਸੌ ਪਾਤਾ।
ਠੀਕ ਹੈ ਜੀ।
ਅਸੀਂ ਜਿਹੜੇ ਰੇਟ ਪਾਏ ਆ ਅੱਜ ਤੱਕ ਉਵੇਂ ਹੀ ਖੜੇ ਆ, ਤੇ ਐਂ ਚੱਲੀ ਜਾਊਗਾ ਕੰਮ, ਜਿਵੇਂ ਰੇਟ ਪਾਤੇ ਉਵੇਂ ਚੱਲਣਗੇ। ਹਾਂ, ਜੇ ਕੋਈ ਕੰਪਨੀ ਦੀ ਸਕੀਮ ਆਉਂਦੀ ਹੈ, ਰੇਟ ਘਟਦਾ ਹੈ, ਕੋਈ ਕੈਸ਼ਬੈਕ ਆਉਂਦਾ ਹੈ, ਉਹ ਤੁਹਾਨੂੰ ਸਾਰਾ ਅਲੱਗ ਤੋਂ ਮਿਲੂਗਾ। ਅਸੀਂ ਪਹਿਲਾਂ ਵੀ ਦਿੱਤਾ ਵੀਡੀਓ 'ਚ ਤੇ ਹੁਣ ਵੀ ਕਹਿ ਰਹੇ ਹਾਂ, ਉਵੇਂ ਕੈਸ਼ਬੈਕ ਸਾਰਾ ਮਿਲੂਗਾ, ਸਾਰੇ ਮਾਡਲਾਂ ਤੇ ਮਿਲੂ ਜਿਵੇਂ ਕੰਪਨੀ ਦਿੰਦੀ ਹੈ, ਕਿਉਂਕਿ ਕੰਪਨੀ ਦਾ ਮਾਲ ਵੇਚਦੇ ਆ, ਆਨਲਾਈਨ ਦਾ ਕੋਈ ਨਹੀਂ। ਦੂਜਾ ਨੰਬਰ ਅੱਗੇ ਮਾਡਲ ਆ ਜਾਓ ਜੀ, ਆ ਵਾਈ ਉਨਤਾਲੀ ਫਾਈਵ ਜੀ ਮਾਡਲ, ਵਾਈ ਉਨਤਾਲੀ ਫਾਈਵ ਜੀ ਮਾਡਲ, ਪੰਦਰਾਂ ਹਜ਼ਾਰ ਸੱਤ ਸੌ ਰੁਪਏ ਦਾ ਦਵਾਂਗੇ ਬਾਈ ਜੀ ਰੇਟ।
ਠੀਕ ਹੈ ਜੀ।
ਸਤਾਰਾਂ ਹਜ਼ਾਰ ਰੁਪਏ ਦਾ ਰੇਟ ਆ ਬਾਜ਼ਾਰ ਦਾ, ਸਤਾਰਾਂ ਸਤਾਰਾਂ ਹਜ਼ਾਰ ਰੁਪਏ ਦੇ ਵਿਕਦੇ ਆ, ਪੰਦਰਾਂ ਹਜ਼ਾਰ ਸੱਤ ਸੌ ਆਪਾਂ ਦਵਾਂਗੇ ਬਾਈ ਇਹ।
Bill, G S T bill.
With G S T bill. ਕੋਈ ਵੀ ਮਾਡਲ ਬਿਨਾਂ G S T bill ਤੋਂ ਨਹੀਂ ਹੈਗਾ।
ਨਾਲ ਸਾਰੇ ਫਾਈਵ ਜੀ।
ਸਾਰੇ ਫਾਈਵ ਜੀ ਮਾਡਲ, ਕੱਲਾ ਜਿਹੜਾ ਚੁਹੱਤਰ ਸੌ ਵਾਲਾ ਫੋਰ ਜੀ ਮਾਡਲ ਹੈਗਾ ਇਹ।
ਠੀਕ ਹੈ ਜੀ। ਹੋਰ ਬਾਈ?
ਅੱਗੇ ਆ ਜਾਓ ਜੀ, Y ਚਾਰ ਸੌ Pro model, ਬਿਲਕੁਲ ਲੇਟੈਸਟ ਮਾਡਲ ਆਇਆ Vivo ਦਾ, ਬਿਲਕੁਲ ਲੇਟੈਸਟ ਮਾਡਲ ਆਇਆ ਹੈਗਾ।
Vivo ਦਾ।
ਸਤਾਈ ਹਜ਼ਾਰ ਰੁਪਏ ਡੀਪੀ ਹੈ, ਛੱਬੀ ਹਜ਼ਾਰ ਰੁਪਏ ਤੋਂ ਘੱਟੋ ਘੱਟ ਵਿਕਦਾ ਹੈ। ਆਪਣਾ ਰੇਟ ਪੱਚੀ ਹਜ਼ਾਰ ਰੁਪਇਆ, ਨਾਲ ਦੋ ਹਜ਼ਾਰ ਰੁਪਏ ਕੈਸ਼ਬੈਕ ਹੈ ਤੇ ਅਲੱਗ ਤੋਂ, ਮਤਲਬ ਤੇਈ ਹਜ਼ਾਰ ਦਾ ਰਹਿ ਜਾਂਦਾ ਕਾਰਡ ਤੇ ਦੋ ਹਜ਼ਾਰ ਰੁਪਏ ਕੈਸ਼ਬੈਕ ਵੱਖਰਾ ਹੈਗਾ।
ਤਾਂ ਦੋਸਤੋ, ਦੇਖ ਲਓ, ਕੈਸ਼ ਬੈਕ ਕੋਈ ਵੀ ਦੁਕਾਨ ਵਾਲਾ ਨਹੀਂ ਦਿੰਦਾਗਾ।
ਇਹ ਚੀਜ਼ ਚੈੱਕ ਕਰ ਲਓ ਜਰੂਰ।
ਤੇ ਬਾਈ ਯਾਰ ਦੇਖ ਲਓ ਹੁਣ ਕੈਸ਼ਬੈਕ ਇੰਨਾ ਕੌਣ ਦਿੰਦਾਗਾ? ਸਤਾਈ ਹਜ਼ਾਰ ਦਾ ਪਹਿਲਾਂ ਮਿਲੀ ਜਾਂਦਾ, ਤੁਹਾਨੂੰ ਪੱਚੀ ਹਜ਼ਾਰ ਦਾ ਦੇਤਾ, ਉਤੋਂ ਵੀ ਦੋ ਹਜ਼ਾਰ ਦਾ ਕੈਸ਼ਬੈਕ। ਹੋਰ ਬਾਈ ਅੱਗੇ ਦੱਸ ਯਾਰ।
ਅੱਗੇ Oppo ਤੇ ਆ ਜਾਓ ਬਾਈ ਜੀ, ਇਹਦੇ ਮਾਡਲ ਹੋਰ ਵੀ ਅੱਗੇ ਜਿਵੇਂ ਵੇਰੀਐਂਟ, ਉਹ ਵੀ ਅਲੱਗ ਤੋਂ ਅਲੱਗ। ਜਿਹੜੇ ਮਰਜ਼ੀ ਰੇਟ ਸਾਨੂੰ WhatsApp ਤੇ ਪੁੱਛ ਲਓ, ਸਾਡਾ ਨੰਬਰ ਅਸੀਂ ਮੈਂਸ਼ਨ ਕਰਾਂਗੇ, WhatsApp ਤੇ ਪੁੱਛੋ ਜਿਹੜਾ ਮਰਜ਼ੀ ਨੰਬਰ, ਠੀਕ ਹੈ? ਜਿਹੜੇ ਮਰਜ਼ੀ ਮਾਡਲ ਦਾ ਨੰਬਰ ਪਾਉਂਗੇ ਤੁਸੀਂ, ਉਹਦਾ ਰੇਟ ਅਸੀਂ WhatsApp ਤੇ ਤੁਹਾਨੂੰ ਦੱਸ- ਦੱਸਾਂਗੇ। ਅੱਗੇ Oppo ਤੇ ਆ ਜਾਓ, Oppo ਦਾ A three X model, A three X model ਉਨਾਸੀ ਸੌ ਪੰਜਾਹ ਰੁਪਏ ਬਾਈ ਜੀ, ਉਨਾਸੀ ਸੌ ਪੰਜਾਹ ਰੁਪਏ ਸਿਰਫ।
ਉਨਾਸੀ ਸੌ ਰੁਪਏ ਰੁਪਏ ਬਸ।
ਮੈਂ ਕਿਹਾ ਤੁਸੀਂ ਰੇਟ ਨੌ ਹਜ਼ਾਰ ਤੋਂ ਘੱਟ ਵਿਕਦਾ ਨਹੀਂ ਇਹ। ਤੁਸੀਂ ਚੈੱਕ ਕਰਾਓ ਬਾਜ਼ਾਰ ਦਾ ਰੇਟ ਪਤਾ ਕਰਿਓ ਨਾਲੇ।
ਠੀਕ ਆ ਬਾਈ। ਬਾਈ ਯਾਰ ਉਨਾਸੀ ਸੌ ਚ ਐਡਾ ਵਧੀਆ ਫੋਨ ਕੌਣ ਦੇ, ਨਾਲੇ Oppo company ਦਾ ਸਭ।
with G S T bill ਹੈ ਇਹ ਵੀ ਧਿਆਨ ਚ, ਵਿਦ G S T bill.
ਹਾਂ ਬਾਈ, With G S T bill ਆ। ਹੋਰ ਬਾਈ, ਹੋਰ ਅੱਗੇ ਆ ਜਾਓ।
ਹੋਰ ਅੱਗੇ ਆ ਜਾਓ ਜੀ, A five X model, ਜਿਹਦਾ ਰੇਟ ਚੌਦਾਂ ਹਜ਼ਾਰ ਡੀਪੀ ਹੈ, ਵੇਚਣ ਦਾ ਰੇਟ ਕਹਿੰਦਾ ਜਿਹਨੂੰ ਸਾਢੇ ਤੇਰਾਂ ਵੀ ਵਿਕੀ ਜਾਂਦਾ ਹੋਊ, ਤੇਰਾਂ ਹਜ਼ਾਰ ਰੁਪਏ ਵਿਕੀ ਜਾਂਦਾ ਹੋਊਗਾ।
ਠੀਕ ਆ। ਅੱਛਾ,
ਆਪਣਾ ਰੇਟ ਆਫਰ ਚ ਬਾਰਾਂ ਹਜ਼ਾਰ ਰੁਪਇਆ ਇਸ ਮਾਡਲ ਦਾ, ਤੁਸੀਂ ਚੈੱਕ ਕਰਾਓ ਜੀ ਮਾਡਲ।
ਤੇਰਾਂ ਹਜ਼ਾਰ ਤੋਂ ਤਾਂ ਬਾਰਾਂ ਹਜ਼ਾਰ,
ਆਪਣਾ ਰੇਟ ਬਾਰਾਂ ਹਜ਼ਾਰ ਰੁਪਇਆ, ਉਹ ਇਹ ਨਾਲੋਂ ਚੌਦਾਂ ਹਜ਼ਾਰ ਤੋਂ ਲੈ ਕੇ ਤੇਰਾਂ ਵੀ ਵਿਕੀ ਜਾਂਦਾ ਹੈਗਾ, ਆਪਾਂ ਬਾਰਾਂ ਹਜ਼ਾਰ ਚ ਦਵਾਂਗੇ ਸਾਰੇ ਕਸਟਮਰ ਨੂੰ।
ਇੰਨਾ ਸਸਤਾ ਬਾਈ।
ਬਾਈ ਸਪੋਰਟ ਹੀ ਇੰਨੀ ਦਿੱਤੀ ਹੈ ਤੁਹਾਡੇ ਕਸਟਮਰ ਨੇ ਸਾਰਿਆਂ ਨੇ, ਸਾਡੇ ਕਸਟਮਰ ਨੇ ਵੀ। ਤੁਸੀਂ ਇੰਨਾ ਉਹਨਾਂ ਨੂੰ ਪਿਆਰ ਦਿੱਤਾ, ਉਹਨਾਂ ਨੇ ਸਾਨੂੰ ਪਿਆਰ ਦਿੱਤਾ।
ਤਾਂ ਦੋਸਤੋ, ਤੁਸੀਂ ਦੇਖੋ ਵੀ ਸਾਡੇ ਕਸਟਮਰਾਂ ਨੇ ਸਾਨੂੰ ਇੰਨੀ ਸਪੋਰਟ ਦਿੱਤੀ, ਇਸ ਲਈ ਜਿਹੜੀ ਵੀ ਤੁਸੀਂ ਸਾਨੂੰ ਕਸਟਮਰ ਨੇ ਸਪੋਰਟ ਦਿੱਤੀ ਆ, ਉਸ ਦੇ ਨਾਲ ਅਸੀਂ ਤੁਹਾਨੂੰ ਸੈਟਾਂ ਦੇ ਵਿੱਚ ਹੀ ਕੰਸੈਸ਼ਨ ਦੇ ਰਹੇ ਹਾਂ ਆਪਣੇ ਵੱਲੋਂ। ਤਾਂ ਤੁਸੀਂ ਜਦੋਂ ਵੀ ਮਰਜ਼ੀ ਆਓ, ਆਪਣੀ ਦੁਕਾਨ ਤੇ ਵਿਜ਼ਿਟ ਕਰੋ, ਵਿਦ ਜੀਐਸਟੀ ਬਿੱਲ ਜ਼ਰੂਰ ਦੇਵਾਂਗੇ ਅਸੀਂ। ਅਸੀਂ ਨਹੀਂ ਕੋਈ ਕਹਿੰਦੇ ਵੀ ਅਸੀਂ ਸਾਡਾ ਖੁੱਲ ਪਹਿਲਾਂ ਚੱਲਿਆ ਹੋਇਆ ਜਾਂ ਜੋ ਵੀ ਹੈ, ਸਾਡਾ ਕਿਸੇ ਨਾਲ ਕੋਈ ਉਹ ਨਹੀਂ ਹੈ। ਅਸੀਂ ਆਪਦੀ ਦੁਕਾਨ ਦਾ ਜੀਐਸਟੀ ਬਿੱਲ ਜ਼ਰੂਰ ਦੇਵਾਂਗੇ।
ਬਾਈ ਇਹ ਚ ਮੇਨ ਪਤਾ ਕੀ ਗੱਲ ਹੋਈ ਜਾਂਦੀ ਹੈਗੀ, ਇੱਕ ਫੋਨ ਨੂੰ ਦੋ ਥਾਂ ਤਿੰਨ ਥਾਂ ਸੇਲ ਕੀਤਾ ਜਾਂਦਾ ਹੈਗਾ, ਦੋ ਥਾਂ ਤਾਂ ਹੋ ਹੀ ਜਾਂਦਾ ਹੈਗਾ। ਕਿਵੇਂ ਹੋਈ ਜਾਂਦਾ? ਜਿਵੇਂ ਕੋਈ ਫੋਨ ਹੈ, ਪਹਿਲਾਂ ਇਸੇ ਫੋਨ ਨੂੰ ਬਜਾਜ ਕਰਤਾ, ਜਿਹਨੇ ਲੈਣਾ ਕੋਈ ਹੋਰ ਫੋਨ ਪਾਤਾ ਇਹ ਫੋਨ, ਇਹਨੂੰ ਫੋਨ ਪਹਿਲਾਂ ਤਾਂ ਉਹਨੂੰ ਸੇਲ ਕਰਤਾ, ਦੁਬਾਰਾ ਕੈਸ਼ 'ਚ ਤੁਹਾਨੂੰ ਸੇਲ ਕਰਤਾ। ਆਪਣੇ ਕੋਲ ਇਹ ਚੀਜ਼ ਨਹੀਂ, ਫਰੈਸ਼ ਜਮਾ ਜਮਾ ਫਰੈਸ਼ ਸਟਾਕ, ਬਿਲਕੁਲ ਕੋਈ ਫਰਾਡ ਨਹੀਂ ਭਾਈ, ਵਿਦ ਜੀਐਸਟੀ ਬਿੱਲ।
ਮਤਲਬ ਫਰਾਡ ਫਰੂਡ ਵਾਲਾ ਕੋਈ ਕੰਮ ਨਹੀਂ, ਸਿੱਧਾ ਵਿਦ ਜੀਐਸਟੀ ਬਿੱਲ ਸਾਰਾ ਕੁਝ।
ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਐਕਟੀਵੇਟ ਫੋਨ, ਇੱਕ ਵੀ ਫੋਨ ਐਕਟੀਵੇਟ ਨਹੀਂ ਹੋਊਗਾ।
ਹੂੰ ਹੂੰ
ਤੁਸੀਂ ਆਪਣੇ ਫੋਨ ਦੀ ਮਤਲਬ ਕਿ ਚੈੱਕ ਕਰਾ ਕਰ ਸਕਦੇ ਹੋ ਆਨਲਾਈਨ,
ਮੈਂ ਕਿਹਾ ਜੀ ਬਿਲਕੁਲ ਚੈੱਕ ਕਰਾ ਕੇ ਵੀ ਦਵਾਂਗੇ ਤੇ ਚੈੱਕ ਕਰਾ ਵੀ ਸਕਦੇ ਹੋ ਤੁਸੀਂ। ਇੱਕ ਵੀ ਫੋਨ ਐਕਟੀਵੇਟ ਨਹੀਂ ਨਿਕਲੂਗਾ, ਆਪਣਾ ਸਾਰਾ ਫਰੈਸ਼ ਸਟਾਕ ਮਿਲੂਗਾ।
ਜਦੋਂ ਮਰਜ਼ੀ ਕਰ।
ਸਾਰਾ
ਜਿਵੇਂ ਹੁਣ ਆਹ ਮਾਡਲ ਆਪਾਂ A five ਚੌਦਾਂ ਹਜ਼ਾਰ ਰੁਪਏ ਦਾ ਦਵਾਂਗੇ, A five Pro ਅਠਾਰਾਂ ਹਜ਼ਾਰ ਰੁਪਏ ਰੇਟ ਵੇਚਣ ਦਾ, ਆਪਣੀ ਦੁਕਾਨ ਤੇ ਮਿਲੂਗਾ ਇਹ ਰੇਟ ਸੋਲਾਂ ਹਜ਼ਾਰ ਪੰਜ ਸੌ ਰੁਪਏ ਦਾ, ਸਿਰਫ ਸੋਲਾਂ ਹਜ਼ਾਰ ਪੰਜ ਸੌ। ਮਾਡਲ ਪੁੱਛੀ ਚੱਲਿਓ, ਚਾਹੇ ਜੇ ਕੋਈ ਕਨਫਿਊਜ਼ਨ ਰਹਿ ਜਾਏ ਬਾਈ, WhatsApp ਕਰ ਦਿਓ ਆਪਾਂ ਨੂੰ। ਰੇਟ, ਮਾਡਲ, ਕਿੰਨੇ ਜੀਬੀ, ਸਾਰੇ ਰੇਟ ਆਪਾਂ ਤੁਹਾਨੂੰ WhatsApp ਕਰਾਂਗੇ। ਇਹ ਵੀ ਚੀਜ਼ ਬਹੁਤ ਜ਼ਰੂਰੀ ਹੈ, ਕਿਉਂਕਿ ਐਕਟੀਵੇਟ ਪੀਸ ਬਹੁਤ ਉਹ ਕਰਦੇ ਪਏ ਲੋਕ, ਜਿਹੜਾ ਫਰਾਡ ਮੇਨ ਹੁੰਦਾ ਪਿਆ।
ਹੂੰ ਫਰਾਡ ਹੁੰਦਾ ਬਾਈ।
ਸਭ ਤੋਂ ਅੱਗੇ ਆ ਜਾਓ ਵੀਰੇ, ਆਪ Samsung ਤੇ ਜਿਹੜਾ ਸਾਰਿਆਂ ਨਾਲੋਂ ਵੱਡਾ ਫਰਾਡ ਇਹਨਾਂ ਦੇ ਵੱਡੇ ਮਾਡਲਾਂ 'ਚ ਵੀ ਹੋਈ ਜਾਂਦਾ, ਇਹ 'ਚ ਵੀ ਹੋਈ ਜਾਂਦਾ ਹੈਗਾ। ਆਹ ਮਾਡਲ ਹੈਗਾ ਗਾ ਸਾਢੇ ਦਸ ਹਜ਼ਾਰ ਡੀਪੀ ਵਾਲਾ। ਆਪਣਾ ਰੇਟ ਪਹਿਲਾਂ ਵੀ ਪਾਇਆ ਗਿਆ ਸੀ ਸਤਾਨਵੇਂ।